ਭਾਈ ਹੈ ਨਾ ਜਿਹੜਾ, ਉਹ ਇੱਕ ਸ਼ਬਦ ਨਹੀਂ ਹੈ, ਉਹ ਇੱਕ ਖਿਤਾਬ ਹੈ। ਅਸੀਂ ਜਣੇ ਖਣੇ ਦੇ ਨਾਲ ਨਾਲ ਭਾਈ ਲਾ ਛੱਡਿਆ,
ਹੂੰ।
ਖਿਤਾਬ ਹੈ ਉਹ ਭਾਈ।
ਠੀਕ ਹੈ।
ਤੇ ਜਿਸ ਨੂੰ ਗੁਰੂ ਆਪਣਾ ਭਾਈ ਕਹਿ ਦੇ, ਮੈਨੂੰ ਲੱਗਦਾ ਨਾ ਤਾਂ ਉਹ ਇਸ ਥਾਂ ਦੇ, ਇਸ ਸੰਸਾਰ ਦੇ ਵਿੱਚ ਉਹ ਜਿਹੜਾ ਹੈ ਉਹ ਉਹਦਾ ਕੋਈ ਆਸਰਾ ਜਿਹੜਾ ਆ, ਤੁਹਾਨੂੰ ਲੱਗਦਾ ਵੀ ਉਹਨੂੰ ਕੋਈ ਛੱਡ ਸਕਦਾ।
ਹੂੰ। ਹੂੰ।
ਉਹਦਾ ਹੱਥ ਜਿਹੜਾ ਗੁਰੂ ਨੇ ਫੜ ਲਿਆ, ਗੁਰੂ ਨੇ ਆਪਣਾ ਭਰਾ ਕਹਿ ਦਿੱਤਾ, ਭਾਈ ਕਹਿ ਦਿੱਤਾ।
ਹੂੰ। ਹੂੰ। ਹੂੰ।
ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ ਨੇ ਇਹ ਵਚਨ ਕੀਤਾ, ਬੀਬੀ ਸੂਰਤੀ ਤੇਰੀ ਔਲਾਦ ਪੰਥ ਵਿੱਚ ਚਾਂਦੀ ਦੀ ਤਰ੍ਹਾਂ ਚਮਕੇਗੀ ਤੇ ਤੇਰੇ ਨੂੰ ਵਰ ਹੈ ਕਿ ਤੇਰੀ ਸੰਤਾਨ ਸਿੱਖੀ ਵਿੱਚ ਬਹੁਤ ਅੱਗੇ ਤੱਕ ਜਾਏਗੀ ਤੇ ਸਿੱਖੀ ਦਾ ਪ੍ਰਚਾਰ ਕਰੇਗੀ।
ਹੂੰ।
ਤੇ ਉਸ ਵਕਤ ਜਦੋਂ ਭਾਈ ਸਾਧੂ ਜੀ ਆਏ ਤੇ ਜਦੋਂ ਉਹਨਾਂ ਦੀ ਨਿਗਾਹ ਗੁਰੂ ਸਾਹਿਬ ਨਾਲ ਮਿਲੀ, ਇਤਿਹਾਸ ਵਿੱਚ ਜ਼ਿਕਰ ਹੈ ਕਿ ਉਹ ਢਹਿ ਪਿਆ, ਉਹ ਕੱਟੜ ਗੁਰੂ ਘਰ ਦਾ ਵਿਰੋਧੀ ਗੁਰੂ ਸਾਹਿਬ ਦੀ ਚਰਨਾਂ ਦੇ ਵਿੱਚ ਢਹਿ ਪਿਆ ਤੇ ਗੁਰੂ ਸਾਹਿਬ ਨੂੰ ਆਖਿਆ, ਹੇ ਗੁਰੂ ਸਾਹਿਬ, ਅਸੀਂ ਬਹੁਤ ਲੰਬੇ ਸਮੇਂ ਸਖੀ ਸਰਵਰਾਂ ਦੇ ਕਰਮਕਾਂਡਾਂ ਨੂੰ ਮੰਨਦੇ ਰਹੇ, ਉਸ ਪੀਰ ਦਾ ਖਾਧਾ ਹੋਇਆ ਜੂਠਾ ਅਸੀਂ ਖਾਂਦੇ ਰਹੇ, ਮੈਨੂੰ ਤਾਂ ਅੱਜ ਸੋਝੀ ਪਈ ਹੈ ਕਿ ਤਖਤਾਂ ਵਾਲੇ ਬਾਦਸ਼ਾਹ ਤੁਹਾਡੇ ਘਰ ਦੀ ਨਿਮਰਤਾ ਕਿੰਨੀ ਹੈ, ਪ੍ਰੇਮ ਕਿੰਨਾ ਹੈ।
ਹੂੰ। ਹੂੰ।
ਗੁਰੂ ਸਾਹਿਬ ਨੇ
ਗੱਲ ਤੇ ਉਹੀ ਹੈ, ਗੁਰੂ ਸਾਹਿਬ ਆਉਂਦੇ ਆ, ਸਾਨੂੰ ਬੁਲਾਉਣਾ ਨਹੀਂ ਆਉਂਦਾ।
ਬਿਲਕੁਲ ਇਹ roop chand ਜੀ ਨੂੰ ਭਾਈ ਦਾ ਖਿਤਾਬ ਬਖਸ਼ਿਆ ਅਤੇ ਆਪਣੀ ਨਿਸ਼ਾਨੀਆਂ ਬਖਸ਼ਿਆ ਤੇ ਇੱਕ ਕੜਛਾ ਤੇ ਇੱਕ ਖੰਡਾ ਬਖਸ਼ਿਆ।
ਹੂੰ।
ਦੇਗ ਤੇਗ, ਕਿ ਦਰ ਤੇ ਆਏ ਨੂੰ ਦੇਗ, ਚੜ੍ਹ ਕੇ ਆਏ ਨੂੰ ਤੇਗ।
ਤੇ ਦੇਖ ਤੇ ਅਕਸਰ ਇੱਕ ਗੱਲ ਵੀ ਕੀਤੀ ਜਾਂਦੀ ਆ, Deg teg fateh.
ਜੀ
ਇਹ ਸਲੋਗਨ ਹੈ ਮੈਂ ਸਮਝਦਾ ਇੱਕ ਹਿਸਾਬ ਨਾਲ, ਜੋ ਅਕਸਰ ਬੋਲਿਆ ਜਾਂਦਾ ਆ, ਠੀਕ ਹੈ, ਇੱਕ ਨਾਅਰਾ ਆ ਜੋ ਬੋਲਿਆ ਜਾਂਦਾ ਹੈ।
ਜੀ
ਇਹਦੀ ਸ਼ੁਰੂਆਤ ਕਿਵੇਂ ਹੁੰਦੀ ਆ?
ਵੇਖੋ, ਜਿਵੇਂ ਆਪਾਂ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਸੱਚੇ ਸੇਵਕ ਸੀ ਭਾਈ roop chand, ਤੇ ਇਹ ਭਾਈ roop chand ਜੀ ਨੂੰ ਦਿੱਤੀ ਬਖਸ਼ੀ ਸੇਵਾ ਹੀ ਸੀ ਜਿਸ ਤੋਂ ਬਾਅਦ ਦੇਗ ਤੇ ਫਤਿਹ।
ਹੂੰ।
ਇਹ ਜਿਹੜੀ ਮੈਂ ਭਾਈ roop chand ਜੀ ਦੀ ਕੁਲ ਦੀ ਅੱਗੇ ਗੱਲ ਕੀਤੀ, ਮੈਂ ਥੋੜ੍ਹੇ ਸ਼ਬਦਾਂ ਵਿੱਚ ਉਹਨਾਂ ਦੀ ਪੂਰਨ ਕੁਲ ਦਾ ਵੇਰਵਾ ਦਾਂ ਕਿ ਵੀ ਸਾਡੇ ਸਿੱਖਾਂ ਦੇ ਵਿੱਚ ਸਭ ਦੇਖੋ, ਹੁਣ ਜਿਵੇਂ ਭਾਈ ਸ਼ਬਦ ਹੈ, ਅਸੀਂ ਜਣੇ ਖਣੇ ਦੇ ਨਾਲ ਨਾਲ ਭਾਈ ਲਾ ਛੱਡਿਆ।
ਹੂੰ। ਹਾਂ, ਇਹ ਮੈਂ ਮਾਫ ਕਰਿਓ ਤੁਹਾਨੂੰ ਟੋਕ ਰਿਹਾ ਫਿਰ।
ਜੀ
ਮੈਂ ਅਕਸਰ ਵੀਊਅਰਸ ਵੱਲੋਂ ਕਿਹਾ ਜਾਂਦਾ ਕਿ ਤੁਸੀਂ ਵਿੱਚ ਟੋਕਦੇ ਬੰਦੇ ਨੂੰ, ਪਰ ਗੱਲ ਹੈ ਕਿ ਜਦੋਂ ਕੋਈ ਗੱਲ ਯਾਦ ਆਉਂਦੀ ਇਸ ਲਈ ਮੈਂ ਟੋਕਣਾ ਜ਼ਰੂਰੀ ਸਮਝਦਾ ਹਾਂ, ਕਿਉਂਕਿ ਬਾਅਦ 'ਚੋਂ ਮੈਨੂੰ ਭੁੱਲ ਜਾਂਦੀ ਆ।
ਜੀ ਜੀ ਜੀ
ਸੋ ਜਦੋਂ ਆਪਾਂ ਪਹਿਲਾ ਪੋਡਕਾਸਟ ਕੀਤਾ ਸੀਗਾ ਆਪਣਾ, ਉਦੋਂ ਵੀ ਤੁਸੀਂ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਜਿਹੜਾ ਭਾਈ ਸ਼ਬਦ ਆ ਉਹ ਸਿਰਫ ਪੰਜਾਂ ਜਾਣਿਆਂ ਨੂੰ ਗੁਰੂ ਸਾਹਿਬ ਨੇ, ਹਾਂ, ਪੰਜ ਪਰਿਵਾਰਾਂ ਨੂੰ ਬਖਸ਼ਿਸ਼ ਕੀਤਾ ਸੀਗਾ, ਪਰ ਅੱਜ ਆਪਾਂ ਜਣੇ ਖਣੇ ਨਾਲ।
ਗੁਰੂ ਹਰਗੋਬਿੰਦ ਮਹਾਰਾਜ ਨੇ ਪੰਜ ਪਰਿਵਾਰਾਂ ਨੂੰ ਬਖਸ਼ਿਸ਼ ਕੀਤਾ
ਤਾਂ ਉਸ ਤੋਂ ਬਾਅਦ ਮੈਨੂੰ ਬਹੁਤ ਸਾਰੇ ਲੋਕਾਂ ਦੇ ਮੈਸੇਜ ਆਏ ਸੀਗੇ, ਕਮੈਂਟਸ ਆਏ ਸੀਗੇ ਕਿ ਇਹਦੇ ਬਾਰੇ ਥੋੜ੍ਹਾ ਵਿਸਥਾਰ 'ਚ ਦੱਸਿਆ ਜਾਵੇ।
ਜੀ।
ਸੋ ਉਹੀ ਬੇਨਤੀ ਕਰੂੰਗਾ ਕਿ ਥੋੜ੍ਹਾ ਜਿਹਾ ਇਹਦੇ ਬਾਰੇ ਵਿਸਥਾਰ 'ਚ ਦੱਸਿਓ।
ਦੇਖੋ, ਭਾਈ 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 ਹੈ ਨਾ ਜਿਹੜਾ, ਉਹ ਇੱਕ ਸ਼ਬਦ ਨਹੀਂ ਹੈ, ਉਹ ਇੱਕ ਖਿਤਾਬ ਹੈ।
ਹੂੰ।
ਖਿਤਾਬ ਹੈ ਉਹ ਭਾਈ।
ਠੀਕ ਹੈ।
ਤੇ ਜਿਸ ਨੂੰ ਗੁਰੂ ਆਪਣਾ ਭਾਈ ਕਹਿ ਦੇ, ਮੈਨੂੰ ਲੱਗਦਾ ਨਾ ਤਾਂ ਉਹ ਇਸ ਥਾਂ ਦੇ, ਇਸ ਸੰਸਾਰ ਦੇ ਵਿੱਚ ਉਹ ਜਿਹੜਾ ਹੈ ਉਹ ਉਹਦਾ ਕੋਈ ਆਸਰਾ ਜਿਹੜਾ ਆ, ਤੁਹਾਨੂੰ ਲੱਗਦਾ ਵੀ ਉਹਨੂੰ ਕੋਈ ਛੱਡ ਸਕਦਾ।
ਹੂੰ। ਹੂੰ।
ਉਹਦਾ ਹੱਥ ਜਿਹੜਾ ਗੁਰੂ ਨੇ ਫੜ ਲਿਆ, ਗੁਰੂ ਨੇ ਆਪਣਾ ਭਰਾ ਕਹਿ ਦਿੱਤਾ, ਭਾਈ ਕਹਿ ਦਿੱਤਾ।
ਹੂੰ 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 ਹਾਂ, ਮਾਲਵੇ ਦੀ ਬੋਲੀ 'ਚ ਭਰਾ ਨੂੰ ਭਾਈ ਕਹਿੰਦੇ ਆ।
ਹਾਂਜੀ, ਤੇ ਜਿਹੜਾ ਭਾਈ ਦਾ ਖਿਤਾਬ ਹੈ, ਐਡਾ ਪਵਿੱਤਰ ਖਿਤਾਬ ਹੈ ਨਾ। ਜਿਵੇਂ ਤੁਸੀਂ Deg teg fateh ਦੀ ਗੱਲ ਕੀਤੀ, ਮੈਂ ਇੱਕ ਗੱਲ ਜ਼ਿਕਰ ਕਰਾਂਗਾ, ਸਖੀ ਸਰਵਰਾਂ ਦੀ ਗੱਲ ਕੀਤੀ।
ਹੂੰ ਹੂੰ
ਤੁਸੀਂ ਵੇਖੋ, ਇੱਕ ਬੀਬੀ ਸੂਰਤੀ ਜੀ ਹੋਏ, ਗੁਰੂ ਰਾਮਦਾਸ ਮਹਾਰਾਜ ਜੀ ਵੇਲੇ ਤੋਂ ਇੱਕ ਗੁਰੂ ਘਰ ਦੇ ਸਿੱਖ ਸੀ bhai akal ji.
ਹੂੰ
bhai akal ji ਦੀ ਜਿਹੜੀ ਧੀ ਸੀ ਬੀਬੀ ਸੂਰਤੀ, ਬੀਬੀ ਸੂਰਤੀ ਦਾ ਜਿਹੜਾ ਉਸ ਵਕਤ ਪੁਰਾਣੇ ਸਮਿਆਂ ਵਿੱਚ ਇਹ ਹੁੰਦਾ ਸੀ ਵੀ ਜਿਹੜਾ ਨਿਕਾਹ ਸੀ ਉਹ ਕਰ ਦਿੱਤਾ ਜਾਂਦਾ ਸੀ ਵੀ ਘਰ ਦੇ ਪੰਡਤ ਵੱਲੋਂ ਬਿਨਾਂ ਕਿਸੇ ਪੁੱਛ ਪੜਤਾਲ ਤੋਂ।
ਹੂੰ ਹੂੰ
ਤੇ ਉਹ ਇੱਕ ਵਾਰ ਉਸਨੇ ਜਿਹੜਾ ਉਹਦਾ ਬੀਬੀ ਸੂਰਤੀ ਜੀ ਦਾ ਵਿਆਹ ਸੀ, ਉਹ ਜਿਹੜਾ ਆ ਉਸਨੇ ਫਿਕਸ ਕਰ ਦਿੱਤਾ ਭਾਈ ਸਾਧੂ ਦੇ ਘਰ, ਤੇ ਭਾਈ ਸਾਧੂ ਸਖੀ ਸਰਵਰਾਂ ਨੂੰ ਮੰਨਣ ਵਾਲਾ ਪਰਿਵਾਰ ਸੀ।
ਅੱਛਾ ਜੀ।
ਤੇ ਜਦੋਂ ਬੀਬੀ ਸੂਰਤੀ ਜੀ ਨੂੰ ਪਤਾ ਲੱਗਾ, ਅੱਗੇ ਆ ਕੇ ਉਹਨਾਂ ਦੇ ਜਿਹੜੇ ਪਿਤਾ ਜੀ ਨੂੰ ਪਤਾ ਲੱਗਾ, ਉਹਨਾਂ ਦੇ ਪਿਤਾ ਨੂੰ ਭਾਈ akal ji ਨੂੰ ਪਤਾ ਲੱਗਾ ਵੀ ਮੇਰੀ ਧੀ ਦਾ ਵਿਆਹ ਜਿਹੜਾ ਉਸ ਸਖੀ ਸਰਵਰਾਂ ਗੈਰ gurmat ਵਿਰੋਧੀ ਘਰ ਦੇ ਵਿੱਚ, gurmat ਵਿਰੋਧੀ ਘਰ ਵਿੱਚ ਪੱਕਾ ਹੋ ਗਿਆ।
ਅੱਛਾ ਜੀ। ਹੂੰ ਹੂੰ ਹੂੰ। ਸਖੀ ਸਰਵਰ।
ਤੇ ਉਸ ਵਕਤ ਜਿਹੜਾ ਆ ਉਹਨਾਂ ਦੇ ਮਨ ਵਿੱਚ ਬੈਰਾਗ ਜ਼ਰੂਰ ਆਇਆ, ਲੇਕਿਨ ਜਦੋਂ ਧੀ ਨੂੰ ਕਿਹਾ, ਧੀ ਕਹਿੰਦੀ ਹੁਣ ਜੋ ਸਤਿਗੁਰ ਦਾ ਭਾਣਾ ਹੈ ਉਹ ਮੈਂ ਜ਼ਰੂਰ ਮੰਨਾਂਗੀ।
ਹੂੰ
ਤੇ ਉਹਨਾਂ ਨੇ ਜਿਹੜਾ ਹੈ ਆਪਣੀ ਧੀ ਨੂੰ ਇਹ ਕਿਹਾ ਕਿ ਹੇ ਧੀ, ਤੇਰਾ ਵਿਆਹ ਐਸੇ ਘਰ ਵਿੱਚ ਹੋ ਰਿਹਾ ਹੈ ਜਿਸ ਘਰ ਵਿੱਚ ਗੈਰ ਵਿਰੋਧੀ, gurmat ਵਿਰੋਧੀ ਜਿਹੜੇ ਕੰਮ ਕੀਤੇ ਜਾਂਦੇ ਨੇ, ਲੇਕਿਨ ਮੈਂ ਤੈਨੂੰ ਇਹੀ ਸਿੱਖ ਦਾਂਗਾ ਵੀ ਤੂੰ ਹਮੇਸ਼ਾ gurmat ਦੇ ਅਨੁਕੂਲ ਚੱਲੀ।
ਹਾਂਜੀ।
ਤੇ ਉਸ ਵਕਤ ਬੀਬੀ ਸੂਰਤੀ ਜੀ ਦਾ ਕਹਿੰਦੇ ਨੇ ਵੀ ਜਦੋਂ ਵਿਆਹ ਹੋਇਆ ਭਾਈ ਸਾਧੂ ਜੀ ਦੇ ਨਾਲ, ਤੇ ਤੁਕਲਾਣੀ ਪਿੰਡ ਤੋਂ ਜਿਹੜਾ ਵੱਡੇ ਘਰ, ਜਿਹੜਾ ਇੱਕ ਇਤਿਹਾਸ ਬੜਾ ਵਿਸ਼ਾਲ ਹੈ ਸਾਡੀ ਕੌਮ ਦਾ, ਅਸੀਂ ਅਕਸਰ ਸੁਣਾਉਂਦੇ ਵੀ ਨੇ।
ਹੂੰ ਹੂੰ
ਤੇ ਉਸ ਵਕਤ ਕਹਿੰਦੇ ਰਸਤੇ ਦੇ ਵਿੱਚ ਡਰੌਲੀ ਭਾਈ ਕਾ, ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਸਹੁਰਾ ਪਰਿਵਾਰ, ਤੇ ਡਰੌਲੀ ਭਾਈ ਕਾ ਦੇ ਵਿੱਚ ਜਦੋਂ ਗੁਰੂ ਸਾਹਿਬ ਉਸ ਵੇਲੇ ਦੀਵਾਨ ਲਗਾਏ ਸੀ, ਤੇ ਜਦੋਂ ਬੀਬੀ ਸੂਰਤੀ ਦੀ ਡੋਲੀ ਜਾ ਰਹੀ ਸੀ, ਤੇ ਰਸਤੇ ਵਿੱਚ ਉਹਨੇ ਗੁਰੂ ਕੀਰਤਨ ਦਾ ਜਸ ਸੁਣਿਆ, ਤੇ ਉਹਨੇ ਡੋਲੀ ਰੁਕਾਉਣ ਲਈ ਆਖਿਆ, ਤੇ ਕਹਾਰਾਂ ਨੇ ਜਦੋਂ ਡੋਲੀ ਨਾ ਰੋਕੀ ਤੇ ਉਹਨੇ ਆਪਣੇ ਗਹਿਣੇ ਲਾਹ ਕੇ ਦੇ ਦਿੱਤੇ।
ਹੂੰ
ਕਹਿੰਦੀ ਮੈਨੂੰ ਆਪਣੇ ਪ੍ਰੀਤਮ ਦੀ, ਮੈਨੂੰ ਆਪਣੇ ਸੱਜਣ ਸੁਹੇਲੇ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਦਰਸ਼ਨ ਕਰ ਲੈਣ ਦਿਓ, ਹੁਣ ਮੇਰਾ ਵਿਆਹ ਜਿਹੜਾ ਹੈ ਉਹ ਐਸੇ ਘਰ ਵਿੱਚ ਹੋ ਗਿਆ, ਮੈਨੂੰ ਨਹੀਂ ਪਤਾ ਆਉਣ ਵਾਲੇ ਸਮੇਂ ਵਿੱਚ ਮੈਨੂੰ ਕਿੱਥੇ ਗੁਰੂ ਦੇ ਦਰਸ਼ਨ ਹੋਣਗੇ, ਬਖਸ਼ਿਸ਼ ਜਾਂ ਨਹੀਂ।
ਅੱਛਾ ਜੀ।
ਤੇ ਉਸ ਵਕਤ ਬੀਬੀ ਸੂਰਤੀ ਜੀ ਜਦੋਂ ਗੁਰੂ ਦਰਬਾਰ ਵਿੱਚ ਪਹੁੰਚੇ ਤੇ ਕੀਰਤਨ ਖਤਮ ਹੋਣ ਉਪਰੰਤ ਗੁਰੂ ਦਰਬਾਰ ਵਿੱਚ ਬਾਬਾ ਬਿਧੀ ਚੰਦ ਜੀ ਤੋਂ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਪੁੱਛਿਆ ਵੀ ਇਹ ਭਾਈ ਬਿਧੀ ਚੰਦ, ਇਹ ਧੀ ਕੌਣ ਹੈ?
ਹੂੰ
ਤੇ ਜਦੋਂ ਬਾਬਾ ਬਿਧੀ ਚੰਦ ਜੀ ਨੇ ਦੱਸਿਆ ਵੀ ਹੇ ਗੁਰੂ ਸਾਹਿਬ, ਇਹ ਭਾਈ ਆਕਲ ਗੁਰੂ ਸਾਹਿਬ ਦੀ ਸਿੱਖ ਦੀ ਧੀ ਹੈ ਤੇ ਇਹ ਵੀ ਤੁਹਾਡੇ ਪ੍ਰਤੀ ਅਥਾਹ ਪ੍ਰੇਮ ਸ਼ਰਧਾ ਰੱਖਦੀ ਹੈ। ਤੇ ਜਦੋਂ ਬੀਬੀ ਸੂਰਤੀ ਨੇ ਦੱਸਿਆ ਕਿ ਹੇ ਗੁਰੂ ਹਰਗੋਬਿੰਦ ਮਹਾਰਾਜ ਜੀ, ਮੇਰੇ ਤਖਤਾਂ ਵਾਲੇ ਬਾਦਸ਼ਾਹ, ਮੇਰਾ ਜਿਹੜਾ ਵਿਆਹ ਹੈ ਉਹ ਐਸੇ ਘਰ ਵਿੱਚ ਹੋ ਗਿਆ ਜੋ gurmat ਵਿਰੋਧੀ ਕਾਰਜ ਕਰਦਾ ਹੈ, ਸਖੀ ਸਰਵਰਾਂ ਨੂੰ ਮੰਨਦਾ ਹੈ, ਤੇ ਮੈਂ ਇਹੀ ਆਪ ਜੀ ਅੱਗੇ ਅਰਦਾਸ ਕਰਾਂਗੀ ਮੇਰੇ ਘਰ ਤੋਂ ਸਿੱਖੀ ਨਾ ਵਿਸਾਰਿਓ।
ਹੂੰ ਹੂੰ
ਤੇ ਉਸ ਵਕਤ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ, ਉਸ ਵਕਤ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ ਨੇ ਇਹ ਵਚਨ ਕੀਤਾ, ਬੀਬੀ ਸੂਰਤੀ ਤੇਰੀ ਔਲਾਦ ਪੰਥ ਵਿੱਚ ਚਾਂਦੀ ਦੀ ਤਰ੍ਹਾਂ ਚਮਕੇਗੀ ਤੇ ਤੇਰੇ ਨੂੰ ਵਰ ਹੈ ਕਿ ਤੇਰੀ ਸੰਤਾਨ ਸਿੱਖੀ ਵਿੱਚ ਬਹੁਤ ਅੱਗੇ ਤੱਕ ਜਾਏਗੀ ਤੇ ਸਿੱਖੀ ਦਾ ਪ੍ਰਚਾਰ ਕਰੇਗੀ।
ਹੂੰ
ਤੇ ਉਸ ਵਕਤ ਭਾਈ ਸਾਧੂ ਜੀ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਜਿਹੜੀ ਡੋਲੀ ਛੱਡ ਕੇ ਬੀਬੀ ਸੂਰਤੀ ਚਲੀ ਗਈ, ਤੇ ਜਦੋਂ ਆਏ ਦਰਬਾਰ ਵਿੱਚ ਕਿਰਪਾਨ ਚੱਕੀ ਬੀਬੀ ਸੂਰਤੀ ਨੂੰ ਮਾਰਨ ਦੀ, ਵੀ ਉਹਨਾਂ ਨੂੰ ਹੋਇਆ ਵੀ ਇਹ ਕਿਹੜੀ ਧੀ ਆ ਗਈ ਵੀ ਆਪਣੇ ਪਹਿਲੇ ਦਿਨ ਹੀ ਜਿਹੜਾ ਆਪਣੀ ਡੋਲੀ ਛੱਡ ਕੇ ਭੱਜ ਗਈ, ਤੇ ਬਾਅਦ ਚ ਘਰ 'ਚ ਕੀ ਹੋਊਗਾ। ਤੇ ਉਸ ਵਕਤ ਜਦੋਂ ਭਾਈ ਸਾਧੂ ਜੀ ਆਏ ਤੇ ਜਦੋਂ ਉਹਨਾਂ ਦੀ ਨਿਗਾਹ ਗੁਰੂ ਸਾਹਿਬ ਨਾਲ ਮਿਲੀ, ਇਤਿਹਾਸ ਵਿੱਚ ਜ਼ਿਕਰ ਹੈ ਕਿ ਉਹ ਢਹਿ ਪਿਆ, ਉਹ ਕੱਟੜ ਗੁਰੂ ਘਰ ਦਾ ਵਿਰੋਧੀ ਗੁਰੂ ਸਾਹਿਬ ਦੀ ਚਰਨਾਂ ਦੇ ਵਿੱਚ ਢਹਿ ਪਿਆ ਤੇ ਗੁਰੂ ਸਾਹਿਬ ਨੂੰ ਆਖਿਆ, ਹੇ ਗੁਰੂ ਸਾਹਿਬ, ਅਸੀਂ ਬਹੁਤ ਲੰਬੇ ਸਮੇਂ ਸਖੀ ਸਰਵਰਾਂ ਦੇ ਕਰਮਕਾਂਡਾਂ ਨੂੰ ਮੰਨਦੇ ਰਹੇ, ਉਸ ਪੀਰ ਦਾ ਖਾਧਾ ਹੋਇਆ ਜੂਠਾ ਅਸੀਂ ਖਾਂਦੇ ਰਹੇ, ਮੈਨੂੰ ਤਾਂ ਅੱਜ ਸੋਝੀ ਪਈ ਹੈ ਕਿ ਤਖਤਾਂ ਵਾਲੇ ਬਾਦਸ਼ਾਹ ਤੁਹਾਡੇ ਘਰ ਦੀ ਨਿਮਰਤਾ ਕਿੰਨੀ ਹੈ, ਪ੍ਰੇਮ ਕਿੰਨਾ ਹੈ। ਤੇ ਉਸ ਵਕਤ ਕਹਿੰਦੇ ਨੇ ਬਾਅਦ ਦੇ ਵਿੱਚ ਜਦੋਂ ਉਹਨਾਂ ਦੇ ਘਰ ਸੰਤਾਨ ਪੈਦਾ ਹੋਈ ਤੇ ਗੁਰੂ ਹਰਗੋਬਿੰਦ ਮਹਾਰਾਜ ਜੀ ਸ਼੍ਰੀ akal takht sahib ਤੇ ਸੀ, ਤੇ ਸ਼੍ਰੀ akal takht sahib ਵਿਖੇ ਬੀਬੀ ਸੂਰਤੀ ਤੇ ਜਿਹੜਾ ਇਹ ਭਾਈ ਸਾਧੂ ਜੀ, ਭਾਈ ਸਾਦਾ ਵੀ ਜ਼ਿਕਰ ਮਿਲਦਾ ਇਤਿਹਾਸ 'ਚ ਕਈ ਥਾਵਾਂ ਤੇ, ਉਹ ਭਾਈ ਸਾਹਿਬ ਨੂੰ ਲੈ ਕੇ ਗਏ ਬੱਚੇ ਨੂੰ ਆਪਣੇ ਨੂੰ, ਤੇ ਜਦੋਂ ਉੱਥੇ ਗਏ ਤੇ ਉੱਥੇ ਗੁਰੂ ਸਾਹਿਬ ਜੀ ਨੇ ਉਹਨੂੰ roop chand ਦਾ ਨਾਂ ਦਿੱਤਾ। ਅੱਜ ਵੀ ਤੁਸੀਂ ਮਹਾਨ ਕੋਸ਼ ਵਿੱਚ ਪੜ੍ਹੋਗੇ ਨਾ, ਰੂਪੇ ਦਾ ਅਰਥ ਚਾਂਦੀ ਹੈ।
ਹੂੰ।
ਜਦੋਂ ਗੁਰੂ ਸਾਹਿਬ ਨੇ ਕਿਹਾ ਸੀ ਚਾਂਦੀ ਦੀ ਤਰ੍ਹਾਂ ਚਮਕੇਗਾ, ਤੇ ਜਦੋਂ bhai roop chand ਜੀ ਆਪਣੇ ਪਿਤਾ ਭਾਈ ਸਾਧੂ ਜੀ ਦੇ ਨਾਲ ਇੱਕ ਜ਼ਿਕਰ ਮਿਲਦਾ ਹੈ ਕਿ ਪਿੰਡ ਵਿੱਚ ਜਦੋਂ ਆਪਣੇ ਖੇਤਾਂ ਦੇ ਵਿੱਚ ਵਾਹੀ ਕਰ ਰਹੇ ਸੀ ਤੇ ਅੱਤ ਦੀ ਗਰਮੀ, ਤੇ ਇੱਕ ਦਰਖਤ ਹੇਠਾਂ ਇੱਕ ਪਾਣੀ ਦੀ ਮਸ਼ਾਕ ਟੰਗੀ ਹੋਈ ਸੀ, ਤੇ ਜਦੋਂ ਉਹਨਾਂ ਨੇ ਵੇਖਿਆ ਇੰਨੀ ਠੰਡੀ ਮਸ਼ਾਕ ਪਾਣੀ ਦੀ, ਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਭਾਵ ਆਇਆ roop chand ਜੀ ਦੇ ਕਿ ਵੀ ਆਕਾਸ਼ ਗੁਰੂ ਸਾਹਿਬ ਪਾਣੀ ਛਕ ਲੈਂਦੇ।
ਚਾਂਦੀ ਤਰ੍ਹਾਂ ਚਮਕਣ, ਸਹੀ ਹੈ। ਹਾਂਜੀ,
ਤੇ ਭਾਈ ਸਾਹਿਬ ਦਾ ਕਹਿੰਦਾ ਵੀ ਹੇ ਗੁਰੂ ਘਰ ਦੇ ਵਿੱਚ ਜੇ ਤੇਰੇ ਮਨ ਦੇ ਵਿੱਚ ਕੋਈ ਗੱਲ ਆਈ ਅਰਦਾਸ ਕਰ, ਗੁਰੂ ਹੁਣ ਵੀ ਹਾਜ਼ਰ ਹੋਏਗਾ। ਕਹਿੰਦੇ ਵੀ ਬਹੁਤ ਪਿਆਸ ਲੱਗੀ ਦੋਵਾਂ ਨੂੰ, ਲੇਕਿਨ ਦੋਵੇਂ ਬੇਹੋਸ਼ ਤੱਕ ਹੋ ਗਏ, ਤੇ ਲੇਕਿਨ ਦੋਵਾਂ ਦੇ ਮਨ ਦੇ ਵਿੱਚ ਸ਼ਰਧਾ ਸੀ ਵੀ ਗੁਰੂ ਸਾਹਿਬ ਜੇ ਪਹਿਲਾਂ ਪਾਣੀ ਛਕਣਗੇ ਫਿਰ ਤਾਂ ਹੀ ਮੈਂ ਪਾਣੀ ਛਕਾਂਗੇ ਅਸੀਂ ਦੋਵੇਂ। ਤੇ ਕਹਿੰਦੇ ਉਸ ਵਕਤ ਗੁਰੂ ਸਾਹਿਬ ਨੇੜੇ ਦੇ ਪਿੰਡ ਵਿਖੇ ਪੜਾਅ ਕਰ ਰਹੇ ਸੀ, ਤੇ ਜਦੋਂ ਗੁਰੂ ਸਾਹਿਬ ਆਏ ਆਪਣੀ ਬਿਨਾਂ ਫੌਜਾਂ ਨੂੰ ਦੱਸੇ ਹੋਏ ਉੱਥੇ, ਤੇ ਪਹਿਲਾਂ ਦੋਵੇਂ ਸਿੱਖਾਂ ਦੀ ਉਹਨਾਂ ਨੇ ਪ੍ਰੇਮ ਸ਼ਰਧਾ ਵੇਖ ਕੇ ਬਹੁਤ ਪ੍ਰਸੰਨ ਹੋਏ ਗੁਰੂ ਸਾਹਿਬ। ਇਹ ਸ਼ਰਧਾ ਹੈ ਨਾ ਜੀ, ਪ੍ਰੇਮ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜਦੋਂ ਆਏ ਤੇ ਉਹਨਾਂ ਨੇ ਛਿੜਕਿਆ ਤੇ ਜਲ ਛਕਿਆ ਗੁਰੂ ਸਾਹਿਬ ਨੇ।
ਗੱਲ ਤੇ ਉਹੀ ਹੈ, ਗੁਰੂ ਸਾਹਿਬ ਆਉਂਦੇ ਆ, ਸਾਨੂੰ ਬੁਲਾਉਣਾ ਨਹੀਂ ਆਉਂਦਾ।
ਬਿਲਕੁਲ। ਉਹ ਤੇ ਜਦੋਂ ਉਹਨਾਂ ਨੇ ਜਲ ਛਕਾਇਆ ਦੋਵਾਂ ਸਿੱਖਾਂ ਨੂੰ, ਆਪਣਿਆਂ ਨੂੰ, ਪਿਆਰਿਆਂ ਨੂੰ, ਤੇ ਉਸ ਵਕਤ ਉਹਨਾਂ ਨੇ ਦੱਸਿਆ ਵੀ ਅਸੀਂ ਜਿਸ ਘਰ ਵਿੱਚ ਰਹਿੰਦੇ ਹਾਂ, ਇੱਥੇ ਜਿਸ ਪਿੰਡ ਵਿੱਚ ਰਹਿੰਦੇ ਹਾਂ, ਇੱਥੇ ਸਖੀ ਸਰਵਰਾਂ ਦਾ ਨਾਸ਼ ਹੈ, gurmat ਵਿਰੋਧੀ ਕਾਰਜ ਹੁੰਦੇ ਨੇ। ਉਸ ਵਕਤ ਗੁਰੂ ਸਾਹਿਬ ਨੇ ਕਿਹਾ ਕਿ ਜਿੱਥੇ gurmat ਵਿਰੋਧੀ ਕਾਰਜ ਹੁੰਦੇ ਨੇ ਉਹ ਪਿੰਡ ਅੱਜ ਵੀ ਮਿੱਟੀ ਤੇ ਕੱਲ੍ਹ ਵੀ ਮਿੱਟੀ। ਅੱਜ ਜਿਹੜਾ ਉਹ ਪਿੰਡ ਜਿੱਥੇ ਵਾਹੀ ਕਰ ਰਹੇ ਸੀ, ਤੁਸੀਂ ਆ ਕੇ ਵੇਖੋਗੇ ਅੱਜ ਉੱਥੇ ਕੁਛ ਵੀ ਨਹੀਂ ਹੈ, ਉਜਾੜ ਹੈ।
ਹੂੰ
ਤੇ ਗੁਰੂ ਸਾਹਿਬ ਜੀ ਨੇ ਉੱਥੇ ਜਿਹੜਾ ਇਹ roop chand ਜੀ ਨੂੰ ਭਾਈ ਦਾ ਖਿਤਾਬ ਬਖਸ਼ਿਆ ਅਤੇ ਆਪਣੀ ਨਿਸ਼ਾਨੀਆਂ ਬਖਸ਼ੀਆਂ ਤੇ ਇੱਕ ਕੜਛਾ ਤੇ ਇੱਕ ਖੰਡਾ ਬਖਸ਼ਿਆ।
ਹੂੰ।
Deg teg, ਕਿ ਦਰ ਤੇ ਆਏ ਨੂੰ ਦੇਗ, ਚੜ੍ਹ ਕੇ ਆਏ ਨੂੰ ਤੇਗ।
teg ਦੇਖ ਤਾਂ ਤੇਗ।
ਉਹ ਜਿਹੜੀ ਕਿਤਾਬ ਹੈ ਜਿਹੜੀ Deg teg fateh ਦੀ ਗੱਲ ਚੱਲਦੀ ਹੈ, ਉਹ ਭਾਈ roop chand ਜੀ ਤੋਂ ਸ਼ੁਰੂ ਹੋਈ ਹੈ, ਜਿਸ ਵਕਤ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਉਹਨਾਂ ਨੂੰ ਇਹ ਖਿਤਾਬ ਦਿੱਤਾ ਭਾਈ ਦਾ ਅਤੇ ਉਹਨਾਂ ਦਾ ਪਿੰਡ ਵਸਾਇਆ।
ਹੂੰ ਹੂੰ ਠੀਕ ਹੈ।
ਤੇ ਬਾਅਦ ਵਿੱਚ ਜਦੋਂ ਤੁਸੀਂ ਇੱਕ ਗੱਲ ਦਾ ਮੈਂ ਜ਼ਰੂਰ ਜ਼ਿਕਰ ਕਰਾਂਗਾ, ਭਾਈ roop chand ਜੀ ਸਾਡੇ ਸਿੱਖ ਪੰਥ ਦੀ ਉਹ ਅਨਮੋਲ ਸ਼ਖਸੀਅਤ ਨੇ ਜਿਨ੍ਹਾਂ ਨੇ ਕਿਉਂਕਿ ਦੋ ਸ਼ਖਸੀਅਤਾਂ ਸਾਡੇ ਸਿੱਖ ਪੰਥ ਦੀਆਂ ਬਹੁਤ ਮਹਾਨ ਨੇ, ਪਹਿਲੇ baba budha ji, ਦੂਜੇ bhai roop chand ਜੀ।
ਹੂੰ ਹੂੰ
ਬਾਬਾ ਬੁੱਢਾ ਸਾਹਿਬ ਜੀ ਨੇ 6ਵੀਂ ਪਾਤਸ਼ਾਹੀ ਤੱਕ ਸੇਵਾ ਨਿਭਾਈ। ਉਸ ਤੋਂ ਉਪਰੰਤ 6ਵੀਂ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਜਿਹੜੀ ਗੁਰੂ ਸਾਹਿਬਾਨਾਂ ਦੀ ਜ਼ਿਆਦਾਤਰ ਸੇਵਾ ਉਹ ਭਾਈ roop chand ਜੀ ਨੇ ਨਿਭਾਈ ਹੈ।
ਹੂੰ
ਤੁਸੀਂ ਵੇਖੋ ਗੁਰੂ ਹਰਗੋਬਿੰਦ ਮਹਾਰਾਜ ਜੀ ਦੀ ਜਿਹੜੀ ਇੰਨੀ, ਤੁਸੀਂ ਵੇਖੋ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਜਿਹੜਾ ਸਾਰਾ ਲੰਗਰ ਹੈ ਗੁਰੂ ਸਾਹਿਬ ਜੀ ਦਾ ਉਹ ਭਾਈ ਰੂਪੇ ਤੋਂ ਬਣ ਕੇ ਜਾਂਦਾ ਸੀ।
ਹੂੰ
ਭਾਈ ਰੂਪਾ ਰਾਮਪੁਰਾ ਫੂਲ ਦੇ ਲਾਗੇ ਪਿੰਡ ਹੈ ਤੇ ਅੱਜ ਗੁਰੂ ਸਾਹਿਬਾਨਾਂ ਦੀਆਂ ਸਭ ਤੋਂ ਵੱਧ ਨਿਸ਼ਾਨੀਆਂ ਨੇ ਤੇ ਉਹ ਭਾਈ ਰੂਪੇ ਪਿੰਡ ਵਿੱਚ ਨੇ।
ਹੂੰ। ਸੋ ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀ ਭਾਈ ਸ਼ਬਦ ਦਾ, ਚਲੋ ਇੱਕ ਤਾਂ ਇਹ ਕਲੀਅਰ ਹੋ ਗਿਆ ਕਿ ਇੱਕ ਤਾਂ ਭਾਈ ਰੂਪੇ ਹੋਣਾ ਦੇ ਪਰਿਵਾਰ ਨੂੰ ਗੁਰੂ ਸਾਹਿਬ ਨੇ ਭਾਈ ਸ਼ਬਦ,
ਜੀ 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 ਭਾਈ ਡਰੋਲੀ ਜਿਹੜੇ ਪੰਜ ਪਰਿਵਾਰ ਨੇ ਉਹਨਾਂ ਨੂੰ ਬਖਸ਼ਿਸ਼ ਕੀਤਾ, ਜਿਨ੍ਹਾਂ ਵਿੱਚ
ਹਾਂ ਬਾਕੀ ਦੇ ਚਾਰ ਪਰਿਵਾਰ ਜਾਂ ਬਾਕੀ ਦੇ ਪਰਿਵਾਰ ਕਿਹੜੇ ਨੇ ਤੇ ਕਿਵੇਂ ਉਹਨਾਂ ਨੂੰ?
ਦੇਖੋ ਭਾਈ ਬਹਿਲੋ ਪੰਡਿਤ ਗੰਗਾ ਰਾਮ ਜੀ ਦਾ ਪਰਿਵਾਰ ਹੋ ਗਿਆ ਤੇ ਭਾਈ roop chand ਜੀ ਦਾ ਪਰਿਵਾਰ ਹੈ, ਭਾਈ ਬਹਿਲੋ ਜੀ ਦਾ ਪਰਿਵਾਰ ਹੈ।
ਹੂੰ
ਜਿਹੜੇ ਪੰਜ ਪਰਿਵਾਰਾਂ ਨੂੰ ਉਹਨਾਂ ਨੇ ਬਖਸ਼ਿਸ਼ ਕੀਤੇ ਨਾ ਖਿਤਾਬ, ਤੇ ਉਹਨਾਂ ਦੀ ਕੋਈ ਨਾ ਕੋਈ ਵੱਡੀ ਘਾਲਣਾ ਸੀ ਤਾਂ ਹੀ ਕੀਤੇ ਨੇ।
ਹੂੰ
ਤੇ ਭਾਈ roop chand ਜੀ ਦੀ ਵੰਸ਼ ਨੇ ਅੱਗੇ ਆ ਕੇ ਵੀ ਸਿੱਖ ਪੰਥ ਦੀ ਸੇਵਾ ਕੀਤੀ।
ਹੂੰ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ anand karj ਵੀ ਉਸ bhai roop chand ਜੀ ਨੇ ਕਰਵਾਏ ਨੇ।